ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਗੋਇੰਦਵਾਲ ਨਗਰ ਵਸਾਇਆ। ਆਸ-ਪਾਸ ਦੇ ਇਲਾਕਿਆਂ ਦੇ ਲੋਕ, ਕਈ ਧਰਮਾਂ ਦੇ ਲੋਕ ਗੋਇੰਦਵਾਲ ਸਾਹਿਬ ਵਿਖੇ ਆਪਣੇ ਘਰ ਬਣਾਉਣ ਲੱਗੇ, ਚੰਗੇ ਚੰਗੇ ਕਾਰੋਬਾਰ ਖੜ੍ਹੇ ਕਰਨ ਲੱਗੇ। ਨਗਰ ਪ੍ਰਫੁੱਲਤ ਹੋਣ ਲੱਗਾ। ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਦਾ ਪਿਆਰਾ ਸਿੱਖ ਭਾਈ ਬੱਲੂ ਜੀ ਤੇ ਕੁਝ ਨਗਰ ਦੇ ਲੋਕ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਵਿੱਚ ਆਣ ਕੇ ਬੇਨਤੀ ਕਰਦੇ, ਪਾਤਸ਼ਾਹ, ਆਪ ਜੀ ਦੀ ਕਿਰਪਾ ਦੇ ਨਾਲ ਨਗਰ ਵਸਿਆ ਹੈ, ਲੋਕਾਂ ਨੂੰ ਹੋਰ ਸਭ ਕੁਝ ਮਿਲਦਾ ਪਿਆ ਹੈ, ਘਰ ਬਣਾ ਰਹੇ ਨੇ, ਪਰ ਘਰਾਂ ਦੀ ਛੱਤ ਪਾਉਣ ਵਾਸਤੇ ਲੱਕੜ ਦੀ ਕਮੀ ਆ ਰਹੀ ਹੈ, ਲੱਕੜਾਂ ਨਹੀਂ ਮਿਲ ਰਹੀਆਂ ਕਿਸੇ ਪਾਸੇ। ਹੋਰ ਸਭ ਕੁਝ ਠੀਕ ਹੈ, ਤੁਹਾਡੀ ਕਿਰਪਾ ਦੇ ਨਾਲ ਮਿਲਦਾ ਪਿਆ ਹੈ, ਪਰ ਲੱਕੜ ਦੀ ਕਮੀ ਹੈ। ਪਾਤਸ਼ਾਹ, ਛੇਤੀ ਦੇ ਨਾਲ ਕੋਈ ਨਾ ਕੋਈ ਹੱਲ ਜ਼ਰੂਰ ਕਰੋ। ਪਾਤਸ਼ਾਹ ਨੇ ਸੰਗਤ ਨੂੰ ਕਿਹਾ, ਭਾਈ, ਜਿਹੜੀ ਸੰਗਤ ਬੇਨਤੀ ਕਰਨ ਆਈ ਸੀ ਵੀ ਤੁਸੀਂ ਫਿਕਰ ਨਾ ਕਰੋ, ਜਲਦੀ ਦੇ ਨਾਲ ਤੁਹਾਡਾ ਹੱਲ ਜ਼ਰੂਰ ਕਰਾਂਗੇ। ਪਾਤਸ਼ਾਹ ਨੇ ਵਾਅਦਾ ਕਰ ਲਿਆ। ਸੰਗਤ ਬੜੀ ਖੁਸ਼ ਹੋਈ ਵੀ ਪਾਤਸ਼ਾਹ ਨੇ, ਜੇ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਤੇ ਮਹਾਰਾਜ ਜ਼ਰੂਰ ਸਾਡਾ ਹੱਲ ਕਰਨਗੇ। ਅਗਲੇ ਦਿਨ ਧੰਨ ਗੁਰੂ ਅਮਰਦਾਸ ਮਹਾਰਾਜ ਜੀਆਂ ਨੇ ਆਪਣੇ ਭਰਾ ਦੇ ਪੁੱਤ ਸਾਵਣ ਮੱਲ ਨੂੰ ਆਪਣੇ ਕੋਲ ਬੁਲਾਇਆ ਤੇ ਪਾਤਸ਼ਾਹ ਨੇ ਹੁਕਮ ਕੀਤਾ ਕਿ ਸਾਵਣ ਮੱਲ ਜੀ, ਤੁਸੀਂ ਹਰੀਪੁਰ ਜਾਓ ਤੇ ਉੱਥੇ ਲੰਮੀਆਂ ਲੰਮੀਆਂ ਸਤੀਰੀਆਂ ਲੈ ਕੇ ਨਾ ਬਿਆਸ ਵਿੱਚ ਰੋੜ੍ਹ ਦਿਓ ਤੇ ਲੱਕੜਾਂ ਕੱਟਣ ਤੋਂ ਪਹਿਲਾਂ ਹਰੀਪੁਰ ਦੇ ਲੋਕਾਂ ਨੂੰ ਸਿੱਖ ਬਣਾਇਓ, ਸਿੱਖੀ ਨਾਲ ਜੋੜਿਓ ਪਹਿਲਾਂ।
ਉਥੇ ਸਿੱਖੀ ਦਾ ਪ੍ਰਚਾਰ ਕਰਨਾ ਹੈ, ਸਿੱਖੀ ਦਾ ਪ੍ਰਚਾਰ, ਗੁਰੂ ਦੀ ਵਡਿਆਈ ਕਰਨੀ ਹੈ। ਸਾਵਣ ਮੱਲ ਕਹਿੰਦਾ, ਪਾਤਸ਼ਾਹ ਜੀ ਪਹਾੜੀ ਇਲਾਕਾ ਹੈ, ਮੈਨੂੰ ਉੱਥੇ ਕੋਈ ਨਹੀਂ ਜਾਣਦਾ, ਤੇ ਮਹਾਰਾਜ ਕੀ ਉਹ ਲੋਕ ਸਿੱਖੀ ਧਾਰਨ ਕਰ ਲੈਣਗੇ? ਪਾਤਸ਼ਾਹ ਇਹ ਨਾ ਹੋਵੇ ਵੀ ਉਹ ਲੋਕ ਸਿੱਖੀ ਧਾਰਨ ਕਰ ਲੈਣ ਤੇ ਜਦੋਂ ਲੱਕੜਾਂ ਦੀ ਗੱਲ ਆਵੇ ਤੇ ਉਹ ਮਹਾਰਾਜ ਲੱਕੜਾਂ ਦੇਣ ਨਾ। ਨਾ ਤੇ ਸਾਨੂੰ ਕੋਈ ਉੱਥੇ ਜਾਣਦਾ ਤੇ ਨਾ ਪਾਤਸ਼ਾਹ ਜੀ ਕਿਸੇ ਨਾਲ ਜਾਣ ਪਛਾਣ ਕੋਈ ਹੈ, ਨਾ ਉੱਥੋਂ ਦੇ ਲੋਕ ਕਦੇ ਤੁਹਾਡੇ ਦਰਬਾਰ ਵਿੱਚ ਆਏ ਨੇ। ਗੁਰੂ ਅਮਰਦਾਸ ਮਹਾਰਾਜ ਆਪਣੇ ਭਤੀਜੇ ਸਾਵਣ ਮੱਲ ਨੂੰ ਕਹਿੰਦੇ ਨੇ, ਸਾਵਣ ਮੱਲ ਤੂੰ ਫਿਕਰ ਨਾ ਕਰ, ਗੁਰੂ ਕਿਰਪਾ ਕਰੂ। ਆ ਸਾਡੇ ਹੱਥ ਦਾ ਰੁਮਾਲ ਲੈ ਜਾ, ਇਹਦੇ ਵਿੱਚ ਬੜੀ ਸ਼ਕਤੀ ਹੈ, ਬੜੀ ਕਰਾਮਾਤ ਹੈ। ਜੋ ਤੂੰ ਕਵੇਂਗਾ, ਜੋ ਤੂੰ ਕਰਨਾ ਚਾਹਵੇਂਗਾ, ਉਹੀ ਹੋ ਜਿਆ ਕਰਨਾ, ਤੂੰ ਫਿਕਰ ਨਾ ਕਰ। ਪਹਾੜੀ ਇਲਾਕਾ ਹੈ ਹਰੀਪੁਰ। ਜਦੋਂ ਸਾਵਣ ਮੱਲ ਦੀ ਮਾਤਾ ਨੂੰ ਪਤਾ ਲੱਗਿਆ ਵੀ ਗੁਰੂ ਅਮਰਦਾਸ ਮਹਾਰਾਜ ਸਾਡੇ ਪੁੱਤ ਸਾਵਣ ਮੱਲ ਨੂੰ ਹਰੀਪੁਰ ਇਲਾਕੇ, ਪਹਾੜੀ ਇਲਾਕੇ ਦੇ ਵਿੱਚ ਭੇਜਣ ਲੱਗੇ, ਤੇ ਉਹ ਬੜੀ ਉਦਾਸ ਹੋ ਗਈ। ਉਹਨੂੰ ਫਿਕਰ ਪੈ ਗਿਆ। ਉਹ ਭੱਜੀ ਆਈ, ਗੁਰੂ ਅਮਰਦਾਸ ਮਹਾਰਾਜ ਨੂੰ ਆ ਕੇ ਬੇਨਤੀ ਕਰਦੀ, ਪਾਤਸ਼ਾਹ ਤੁਸੀਂ ਸਾਵਣ ਮੱਲ ਨੂੰ ਹਰੀਪੁਰ ਇਲਾਕੇ ਦੇ ਵਿੱਚ ਭੇਜਣ ਲੱਗੇ ਹੋ। ਉਸ ਪਹਾੜੀ ਇਲਾਕੇ ਦੇ ਵਿੱਚ ਪਾਤਸ਼ਾਹ ਮੈਂ ਸੁਣਿਆ ਬੜੀਆਂ ਭੈੜੀਆਂ ਆਤਮਾਵਾਂ ਰਹਿੰਦੀਆਂ ਨੇ, ਡੈਣਾਂ, ਭੂਤਾਂ, ਪ੍ਰੇਤਾਂ ਰਹਿੰਦੀਆਂ ਨੇ। ਪਾਤਸ਼ਾਹ ਇਹ ਨਾ ਹੋਵੇ ਕੋਈ ਅਣਹੋਣੀ ਹੋ ਜੇ। ਗੁਰੂ ਅਮਰਦਾਸ ਮਹਾਰਾਜ ਹੱਸ ਕੇ ਕਹਿੰਦੇ ਨੇ ਵੀ ਭਾਈ ਕੁਝ ਨਹੀਂ ਹੁੰਦਾ ਹੈ, ਗੁਰੂ ਨਾਨਕ ਦੀ ਰਹਿਮਤ, ਗੁਰੂ ਨਾਨਕ ਦੀ ਨਜ਼ਰ ਸਾਵਣ ਮੱਲ ਤੇ ਹਮੇਸ਼ਾ ਰਹੇਗੀ। ਸਾਵਣ ਮੱਲ ਤੇ ਹਮੇਸ਼ਾ ਗੁਰੂ ਨਾਨਕ ਦੀ ਨਜ਼ਰ ਰਹਿਣੀ ਹੈ। ਜਦੋਂ ਪਾਤਸ਼ਾਹ ਨੇ ਇਹ ਗੱਲ ਕਹੀ ਤੇ ਸਾਵਣ ਮੱਲ ਦੀ ਮਾਤਾ ਨੂੰ ਕੋਈ ਜਵਾਬ ਨਾ ਆਇਆ। ਉਹਨੇ ਕਿਹਾ, ਪਾਤਸ਼ਾਹ ਜੋ ਤੁਹਾਡੀ ਮਰਜ਼ੀ ਹੈ, ਤੁਹਾਡੀ ਰਜ਼ਾ ਦੇ ਵਿੱਚ ਹੀ ਸਭ ਕੁਝ ਹੈ।
ਸਾਵਣ ਮੱਲ ਜੀ ਹਰੀਪੁਰ ਇਲਾਕੇ ਵੱਲ ਨੂੰ ਚੱਲ ਪਏ। ਰਾਹ ਵਿੱਚ ਸੋਚਦਾ ਵੀ ਪਹਾੜੀ ਲੋਕ ਨੇ, ਉਹਨਾਂ ਨੂੰ ਕਿਵੇਂ ਮਨਾਵਾਂਗਾ, ਕਿਵੇਂ ਸਿੱਖੀ ਦਾ ਪ੍ਰਚਾਰ ਕਰਾਂਗਾ, ਕੀ ਹੋਏਗਾ। ਚਲੋ ਭਾਈ ਸਾਵਣ ਮੱਲ ਜੀ ਹਰੀਪੁਰ ਪਹਾੜੀ ਇਲਾਕੇ ਦੇ ਵਿੱਚ ਜਦੋਂ ਹਰੀਪੁਰ ਨਗਰ ਦੇ ਵਿੱਚ ਪਹੁੰਚੇ, ਉਥੋਂ ਦੇ ਰਾਜੇ ਦਾ ਪੁੱਤਰ ਹੈਜੇ ਦੀ ਬਿਮਾਰੀ ਕਰਕੇ ਚੜ੍ਹਾਈ ਕਰ ਗਿਆ, ਮਰ ਗਿਆ। ਲੋਕ ਰੋਂਦੇ ਕੁਰਲਾਉਂਦੇ ਰਾਜੇ ਦੇ ਮਹਿਲਾਂ ਵੱਲ ਜਾ ਰਹੇ ਨੇ। ਤੇ ਭਾਈ ਸਾਵਣ ਮੱਲ ਨੇ ਜਦੋਂ ਦੇਖਿਆ ਤੇ ਕਿਸੇ ਨੂੰ ਪੁੱਛਿਆ ਵੀ ਭਾਈ ਕੀ ਹੋਇਆ, ਇੱਧਰ ਕਿਉਂ ਚੱਲੇ ਹੋ ਤੇ ਰੋ ਕਿਉਂ ਰਹੇ ਹੋ ਸਾਰੇ, ਹੋਇਆ ਕੀ ਹੈ? ਤਾਂ ਲੋਕ ਦੱਸਦੇ ਨੇ ਵੀ ਇੱਥੋਂ ਦਾ ਜਿਹੜਾ ਰਾਜਾ ਹੈ ਉਹਦਾ ਇੱਕ ਲੌਤਾ ਪੁੱਤਰ ਹੈਜੇ ਦੀ ਬਿਮਾਰੀ ਕਰਕੇ ਚੜ੍ਹਾਈ ਕਰ ਗਿਆ, ਮਰ ਗਿਆ, ਉਹਦੀ ਮੌਤ ਹੋ ਗਈ। ਬੜੇ ਵੈਦ ਹਕੀਮ ਸੱਦੇ, ਪਰ ਉਹ ਠੀਕ ਨਾ ਹੋਇਆ ਤੇ ਅੱਜ ਉਹਦੀ ਮੌਤ ਹੋ ਗਈ, ਚੜ੍ਹਾਈ ਕਰ ਗਿਆ। ਸਾਵਣ ਮੱਲ ਨੇ ਕਿਹਾ ਵੀ ਆਹ ਇੱਕ ਮੌਕਾ ਤੈਨੂੰ ਉਸ ਪ੍ਰਮਾਤਮਾ ਨੇ ਦਿੱਤਾ ਵੀ ਹੁਣ ਸਾਂਭ ਲਾ, ਤੇਰੇ ਕੋਲੇ ਮੌਕਾ। ਮਹਾਰਾਜ ਨੇ ਤੈਨੂੰ ਕਰਾਮਾਤੀ ਰੁਮਾਲ ਦਿੱਤਾ ਹੈ, ਸ਼ਕਤੀ ਦਿੱਤੀ ਹੈ। ਇਸ ਸ਼ਕਤੀ ਦੇ ਨਾਲ ਰਾਜੇ ਦੇ ਪੁੱਤਰ ਨੂੰ ਮਰੇ ਹੋਏ ਨੂੰ ਜਿਉਂਦਾ ਕਰ ਦੇ ਤੇ ਸ਼ਰਤ ਰੱਖੀਂ ਵੀ ਸਿੱਖ ਬਣਨਾ ਪੈਣਾ। ਮਨ ਹੀ ਮਨ ਸੋਚਦਾ। ਸੋਚ ਕੇ ਭਾਈ ਸਾਵਣ ਮੱਲ ਜੀ ਰਾਜੇ ਦੇ ਮਹਿਲਾਂ ਵਿੱਚ ਚਲਾ ਗਿਆ। ਲੋਕ ਰੋ ਰਹੇ ਨੇ, ਰਾਜਾ ਰੋ ਰੋ ਕੇ ਪਾਗਲ ਹੋ ਰਿਹਾ ਹੈ, ਕਿਉਂਕਿ ਇਕਲੌਤਾ ਪੁੱਤਰ ਹੈ, ਕੱਲਾ ਕੱਲਾ ਪੁੱਤਰ ਹੈ, ਰਾਜ ਭਾਗ ਸਾਂਭਣ ਵਾਲਾ, ਸਭ ਕੁਝ ਸਾਂਭਣ ਵਾਲਾ ਹੈ। ਧੀਆਂ ਪੁੱਤਾਂ ਤੇ ਆਸ ਹੁੰਦੀ ਨਾ ਮਾਂ ਪਿਓ ਨੂੰ ਵੀ ਧੀ ਪੁੱਤ ਸਾਡੇ ਬੁਢੇਪੇ ਦਾ ਸਹਾਰਾ ਬਣਨਗੇ, ਸਾਡੀ ਵੰਸ਼, ਸਾਡਾ ਘਰ, ਇਹਨੂੰ ਅੱਗੇ ਪੀੜ੍ਹੀ ਦਰ ਪੀੜ੍ਹੀ ਚਲਾਉਣਗੇ, ਇਸ ਘਰ ਨੂੰ ਰਾਜ ਭਾਗ ਸਾਂਭਣਗੇ। ਆਸ ਹੁੰਦੀ ਮਾਤਾ ਪਿਤਾ, ਹਰੇਕ ਮਾਤਾ ਪਿਤਾ ਨੂੰ ਆਪਣੇ ਧੀਆਂ ਪੁੱਤਾਂ ਤੇ ਆਸ ਹੈ। ਪਰ ਜੇ ਰੱਬ ਨਾ ਕਰੇ ਵੀ ਕਿਸੇ ਦਾ ਪੁੱਤ ਚੜ੍ਹਾਈ ਕਰ ਜੇ, ਕੱਲਾ ਕੱਲਾ ਪੁੱਤ ਹੋਵੇ ਤੇ ਬੰਦੇ ਦੀ ਆਸ ਜਿਹੀ ਮੁੱਕ ਜਾਂਦੀ, ਉਹ ਜਿਹੜੀ ਆਸ ਲੈ ਕੇ ਜਿਉਂਦਾ ਨਾ, ਉਹ ਆਸ ਖਤਮ ਹੋ ਜਾਂਦੀ ਹੈ। ਉਹ ਫਿਰ ਪਾਗਲਾਂ ਦੀ ਤਰ੍ਹਾਂ ਰੋਂਦਾ ਹੈ। ਇਸੇ ਤਰ੍ਹਾਂ ਹਰੀਪੁਰ ਦੇ ਰਾਜੇ ਦੇ ਪੁੱਤ ਦੀ ਮੌਤ ਹੋਈ ਤੇ ਰਾਜਾ ਪਾਗਲਾਂ ਦੀ ਤਰ੍ਹਾਂ ਰੋ ਰਿਹਾ ਸੀ। ਜਦੋਂ ਭਾਈ ਸਾਵਣ ਮੱਲ ਜੀ ਮਹਿਲਾਂ ਵਿੱਚ ਗਏ, ਦੇਖਿਆ ਵੀ ਰਾਜਾ ਤੇ ਪਾਗਲਾਂ ਦੀ ਤਰ੍ਹਾਂ ਰੋ ਰਿਹਾ ਹੈ। ਪੁੱਛਿਆ ਵੀ ਰਾਜੇ ਦਾ ਵਜ਼ੀਰ ਕੌਣ ਹੈ? ਕਿਸੇ ਨੇ ਕਿਹਾ ਜੀ ਉਹ ਸਾਹਮਣੇ ਰਾਜੇ ਦਾ ਵਜ਼ੀਰ ਹੈ। ਰਾਜੇ ਦੇ ਵਜ਼ੀਰ ਨੂੰ ਭਾਈ ਸਾਵਣ ਮੱਲ ਜੀ ਕਹਿੰਦੇ ਨੇ ਵੀ ਜੇ ਰਾਜੇ ਦਾ ਪੁੱਤ ਮੈਂ ਜਿਉਂਦਾ ਕਰ ਦਿਆਂ ਫੇਰ ਮੰਨੋ? ਵਜ਼ੀਰ ਕਹਿੰਦਾ ਜੀ ਇਹ ਤੇ ਵੱਡੇ ਵੱਡੇ ਹਕੀਮਾਂ ਤੋਂ, ਵੈਦਾਂ ਤੋਂ ਠੀਕ ਨਾ ਹੋਇਆ ਤੇ ਹੁਣ ਮੌਤ ਹੋ ਗਈ। ਮਰਿਆ ਹੋਇਆ ਬੰਦਾ ਵੀ ਕਦੇ ਜਿਉਂਦਾ ਹੋਇਆ? ਜਿਹੜਾ ਇੱਕ ਵਾਰ ਮਰ ਗਿਆ ਉਹ ਕਿਵੇਂ ਜਿਉਂਦਾ ਹੋਏਗਾ? ਭਾਈ ਸਾਵਣ ਮੱਲ ਵਜ਼ੀਰ ਨੂੰ ਕਹਿੰਦੇ ਆ, ਭਰੋਸਾ ਰੱਖੋ, ਜੇ ਮੈਂ ਜਿਉਂਦਾ ਕਰ ਦਿਆਂ ਤੇ ਮੇਰੀਆਂ ਸ਼ਰਤਾਂ ਮੰਨੋਗੇ? ਵਜ਼ੀਰ ਕਹਿੰਦਾ ਵੀ ਰਾਜੇ ਨੂੰ ਪੁੱਛ ਲੈਣ ਦਿਓ। ਵਜ਼ੀਰ ਨੇ ਰਾਜੇ ਨੂੰ ਪੁੱਛਿਆ ਜੀ ਵੀ ਇੱਕ ਬੰਦਾ ਹੈ, ਪਹਿਲਾਂ ਉਹ ਆਪਣੇ ਇਲਾਕੇ ਦੇ ਵਿੱਚ ਨਹੀਂ ਦੇਖਿਆ ਕਦੇ ਵੀ, ਨਾ ਉਹ ਹਰੀਪੁਰ ਦਾ, ਇਸ ਇਲਾਕੇ ਦਾ ਨਹੀਂ ਆ, ਪਤਾ ਨਹੀਂ ਕਿੱਥੋਂ ਆਇਆ। ਉਹ ਇਹ ਗੱਲ ਕਹਿੰਦਾ ਵੀ ਜੇ ਮੈਂ ਤੁਹਾਡਾ ਪੁੱਤ ਜਿਉਂਦਾ ਕਰ ਦਿਆਂ ਤੇ ਮੇਰੀ ਇੱਕ ਸ਼ਰਤ ਆ, ਉਹ ਮੰਨਣੀ ਪੈਣੀ ਹੈ। ਹੁਣ ਜਿਹਦਾ ਪੁੱਤ ਜਿਉਂਦਾ, ਮਰਿਆ ਹੋਇਆ ਪੁੱਤ ਜਿਉਂਦਾ ਹੁੰਦਾ ਹੋਵੇ ਤੇ ਉਹ ਹਰੇਕ ਸ਼ਰਤ ਮੰਨਣ ਵਾਸਤੇ ਤਿਆਰ। ਰਾਜੇ ਨੇ ਕਿਹਾ ਮੈਂ ਸਾਰੀਆਂ ਸ਼ਰਤਾਂ ਮੰਨਾਂਗਾ, ਜੋ ਇਹਨੂੰ ਚਾਹੀਦਾ ਮੈਂ ਦੇ ਦਿਆਂਗਾ, ਜੇ ਮੇਰਾ ਇਹ ਪੁੱਤ ਜਿਉਂਦਾ ਕਰ ਦੇ। ਰਾਜਾ ਪਹੁੰਚ ਗਿਆ ਸਾਵਣ ਮੱਲ ਕੋਲੇ, ਬੇਨਤੀ ਕੀਤੀ ਜੀ ਜੇ ਤੁਸੀਂ ਮੇਰੇ ਪੁੱਤ ਨੂੰ ਜਿਉਂਦਾ ਕਰਦੇ ਹੋ ਮੈਂ ਤੁਹਾਡੀ ਹਰੇਕ ਸ਼ਰਤ ਮੰਨਣ ਵਾਸਤੇ ਤਿਆਰ ਹਾਂ। ਭਾਈ ਸਾਵਣ ਮੱਲ ਜੀ ਕਹਿੰਦੇ ਵੀ ਸ਼ਰਤ ਇਹ ਵੇ ਵੀ ਤੁਹਾਨੂੰ ਸਿੱਖ ਬਣਨਾ ਪੈਣਾ, ਤੁਹਾਨੂੰ ਸਿੱਖੀ ਧਾਰਨ ਕਰਨੀ ਪੈਣੀ ਹੈ। ਉਹਨਾਂ ਕਿਹਾ ਜੀ ਸ਼ਰਤ ਮਨਜ਼ੂਰ ਆ, ਅਸੀਂ ਸਿੱਖੀ ਧਾਰਨ ਕਰਾਂਗੇ।
ਭਾਈ ਸਾਵਣ ਮੱਲ ਨੇ ਕਿਹਾ, ਪਾਣੀ ਲੈ ਕੇ ਆਓ। ਪਾਣੀ ਲਿਆਂਦਾ, ਗੁਰੂ ਸਾਹਿਬ ਦੀ ਬਖਸ਼ਿਸ਼, ਗੁਰੂ ਸਾਹਿਬ ਦਾ ਦਿੱਤਾ ਹੋਇਆ ਰੁਮਾਲ ਆਪਣੀ ਜੇਬ ਚੋਂ ਕੱਢਿਆ। ਰੁਮਾਲ ਦੀ ਇੱਕ ਕੰਨੀ ਪਾਣੀ ਦੇ ਵਿੱਚ ਪਾਈ, ਭਿਉਂਤੀ ਤੇ ਭਿਉਂ ਕੇ ਰਾਜੇ ਦੇ ਪੁੱਤਰ ਦੇ ਸਿਰ ਵਿੱਚ ਨਿਚੋੜੀ। ਥੋੜਾ ਪਾਣੀ ਮੂੰਹ ਦੇ ਵਿੱਚ ਪਾਇਆ ਰੁਮਾਲ ਦੇ ਨਾਲ ਤੇ ਰਾਜੇ ਹਰੀਪੁਰ ਦਾ ਪੁੱਤ ਮਰਿਆ ਹੋਇਆ, ਕਫਨ ਦੇ ਵਿੱਚ ਲਪੇਟਿਆ ਹੋਇਆ ਉੱਠ ਕੇ ਬੈਠ ਗਿਆ। ਆਖੋ ਸਤਨਾਮ ਸ਼੍ਰੀ। ਘਰ ਦੇ ਵਿੱਚ ਜਿੱਥੇ ਸੋਗ ਪੈ ਰਿਹਾ ਸੀ ਨਾ, ਲੋਕ ਰੋ ਰਹੇ ਸੀ, ਤੇ ਹੁਣ ਲੋਕ ਰਾਜੇ ਦੇ ਪੁੱਤਰ ਨੂੰ ਜਿਉਂਦਾ ਦੇਖ ਕੇ ਖੁਸ਼ੀ ਮਨਾ ਰਹੇ ਨੇ। ਕੋਈ ਹੈਜ਼ੇ ਦੀ ਬਿਮਾਰੀ ਨਹੀਂ, ਕੋਈ ਛੂਤ ਦੀ ਬਿਮਾਰੀ ਨਹੀਂ, ਰਾਜੇ ਦੇ ਪੁੱਤਰ ਨੂੰ ਕੋਈ ਰੋਗ ਨਹੀਂ। ਤੇ ਰਾਜਾ ਬੜਾ ਹੈਰਾਨ ਹੈ। ਮਰਿਆ ਹੋਇਆ ਪੁੱਤ ਜਿਉਂਦਾ ਹੋਇਆ ਤੇ ਉਹ ਹੈਰਾਨ ਹੋ ਗਿਆ। ਰਾਜੇ ਨੇ ਸਾਵਣ ਮੱਲ ਦਾ ਧੰਨਵਾਦ ਕੀਤਾ, ਰਾਜਾ ਸਿੱਖ ਬਣ ਗਿਆ। ਫਿਰ ਰਾਜੇ ਦਾ ਵਜ਼ੀਰ ਸਿੱਖ ਬਣਿਆ। ਹੌਲੀ ਹੌਲੀ ਸਾਰੀ ਪਰਜਾ ਸਿੱਖੀ ਧਾਰਨ ਕਰਨ ਲੱਗ ਪਈ। ਸਾਵਣ ਮੱਲ ਨੂੰ ਗੁਰੂ ਸਮਝ ਕੇ ਲੋਕ ਪੂਜਣ ਲੱਗ ਪਏ। ਇੱਕ ਦਿਨ ਸਾਵਣ ਮੱਲ ਨੂੰ ਚੇਤੇ ਆਇਆ ਵੀ ਜਿਹੜਾ ਕੰਮ ਮੈਂ ਕਰਨ ਆਇਆ ਸੀ ਉਹ ਤੇ ਕੀਤਾ ਹੀ ਨਹੀਂ। ਹੁਣ ਲੋਕ ਸਾਵਣ ਮੱਲ ਦੀ ਹਰੇਕ ਗੱਲ ਮੰਨਦੇ ਨੇ, ਜੋ ਸਾਵਣ ਮੱਲ ਕਹਿ ਦਿੰਦਾ ਉਹੀ ਮੰਨਦੇ ਨੇ। ਕਿਉਂ? ਕਿਉਂਕਿ ਸਾਵਣ ਮੱਲ ਦੇ ਕੋਲ ਜਿਹੜੇ ਵੀ ਲੋਕ ਆਉਂਦੇ ਸੀ, ਕੋਈ ਦੁਖੀ ਸੀ, ਉਹਦਾ ਰੋਗ ਸਾਵਣ ਮੱਲ ਦੂਰ ਕਰ ਦਿੰਦਾ ਸੀ। ਕਿਸੇ ਨੂੰ ਕੁਝ ਚਾਹੀਦਾ ਸੀ, ਉਹਦੀ ਭਾਵਨਾ ਸਾਵਣ ਮੱਲ ਗੁਰੂ ਦੇ ਰੁਮਾਲ ਦੇ ਨਾਲ ਪੂਰੀ ਕਰ ਦਿੰਦਾ। ਕਰਾਮਾਤ ਗੁਰੂ ਅਮਰਦਾਸ ਮਹਾਰਾਜ ਦੀ ਹੈ ਰੁਮਾਲ ਦੇ ਵਿੱਚ, ਕਰਾਮਾਤ ਗੁਰੂ ਨਾਨਕ ਦੀ ਹੈ, ਪਰ ਨਾਮ ਸਾਵਣ ਮੱਲ ਦਾ ਹੋ ਰਿਹਾ। ਲੋਕ ਗੁਰੂ ਸਮਝ ਕੇ ਪੂਜ ਰਹੇ। ਸਾਵਣ ਮੱਲ ਰਾਜੇ ਨੂੰ ਬੁਲਾਉਂਦਾ ਵੀ ਰਾਜਨ, ਥੋੜੀਆਂ ਲੱਕੜਾਂ ਦੀ ਲੋੜ ਹੈ, ਥੋੜੀਆਂ ਲੱਕੜਾਂ ਕਟਾ ਕੇ ਨਾ ਸ਼ਤੀਰੀਆਂ ਬਣਾ ਕੇ ਬਿਆਸ ਦਰਿਆ ਦੇ ਵਿੱਚ ਰੋੜ ਦਿਓ। ਬਿਆਸ ਦਰਿਆ ਦੇ ਵਿੱਚ ਰਾਜੇ ਨੇ ਲੱਕੜਾਂ ਕਾਮਿਆਂ ਤੋਂ ਕਟਾ ਸ਼ਤੀਰੀਆਂ ਬਣਾ ਬਿਆਸ ਦਰਿਆ ਦੇ ਵਿੱਚ ਰੋੜਤੀਆਂ। ਇਧਰ ਗੁਰੂ ਅਮਰਦਾਸ ਮਹਾਰਾਜ ਨੇ ਬਿਆਸ ਦਰਿਆ ਦੇ ਵਿੱਚੋਂ ਲੱਕੜਾਂ ਕੱਢੀਆਂ। ਜਿਨ੍ਹਾਂ ਜਿਨ੍ਹਾਂ ਨੂੰ ਜਿੰਨੀ ਜਿੰਨੀ ਲੋੜ ਸੀ, ਲੋੜ ਮੁਤਾਬਕ ਸਭ ਨੂੰ ਲੱਕੜਾਂ ਵੰਡੀਆਂ। ਸਾਰੇ ਗੁਰੂ ਅਮਰਦਾਸ ਮਹਾਰਾਜ ਦਾ ਧੰਨਵਾਦ, ਸ਼ੁਕਰਾਨਾ ਕਰਦੇ ਨੇ।
ਧੰਨਵਾਦ ਕਰ ਰਹੇ ਨੇ ਵੀ ਘਰਾਂ ਦੀਆਂ ਛੱਤਾਂ ਪੈ ਗਈਆਂ, ਸਾਡੀ ਲੋੜ ਪੂਰਤੀ ਪੂਰੀ ਹੋ ਗਈ ਹੈ, ਮਹਾਰਾਜ ਨੇ ਸਾਨੂੰ ਸਭ ਕੁਝ ਦਿੱਤਾ ਹੈ। ਤੇ ਇਧਰ ਭਾਈ ਸਾਵਣ ਮੱਲ ਜੀ ਆਪ ਬਣਿਆ ਗੁਰੂ। ਸੋਚਿਆ ਵੀ ਹੁਣ ਤੇ ਕੰਮ ਹੋ ਗਿਆ ਸਾਰਾ, ਲੱਕੜਾਂ ਗੁਰੂ ਅਮਰਦਾਸ ਮਹਾਰਾਜ ਕੋਲੇ ਪਹੁੰਚ ਗਈਆਂ, ਚਲੋ ਚੱਲੀਏ ਗੋਇੰਦਵਾਲ ਸਾਹਿਬ ਨੂੰ। ਹਜੇ ਇੱਕ ਕਦਮ ਪੁੱਟਿਆ ਹੀ ਸੀ ਤੇ ਮਨ ਵਿੱਚ ਆਇਆ ਵੀ ਜੇ ਮੈਂ ਗੋਇੰਦਵਾਲ ਸਾਹਿਬ ਚਲਾ ਗਿਆ ਤਾਂ ਮਹਾਰਾਜ ਨੇ ਆ ਮੈਥੋਂ ਕਰਾਮਾਤੀ ਰੁਮਾਲ ਖੋਹ ਲੈਣਾ, ਵਾਪਸ ਲੈ ਲੈਣਾ, ਤੇ ਫਿਰ ਮੇਰੇ ਕੋਲ ਤਾਂ ਕੋਈ ਸ਼ਕਤੀ ਨਹੀਂ ਰਹਿਣੀ। ਇਥੋਂ ਦੇ ਲੋਕ ਮੈਨੂੰ ਗੁਰੂ ਮੰਨਦੇ ਐ, 24 ਘੰਟੇ ਸੇਵਾਦਾਰ ਮੇਰੀ ਹਾਜ਼ਰੀ ਵਿੱਚ ਰਹਿੰਦੇ ਐ, ਮੇਰੀ ਆਓ ਭਗਤ ਕਰਦੇ ਨੇ, ਸੇਵਾ ਕਰਦੇ ਨੇ, ਰਾਜੇ ਮਹਾਰਾਜੇ ਸੀਸ ਝੁਕਾਉਂਦੇ ਐ, ਮੈਨੂੰ ਗੁਰੂ ਸਮਝਦੇ ਐ। ਮਾਣ ਹੋ ਗਿਆ ਨਾ, ਹੰਕਾਰ ਹੋ ਗਿਆ। ਹੈ ਗੁਰੂ ਦੀ ਬਖਸ਼ਿਸ਼, ਮਾਣ ਕਰ ਬੈਠਾ। ਜੇ ਗੁਰੂ ਦੇਣਾ ਜਾਣਦਾ ਨਾ ਤੇ ਗੁਰੂ ਲੈਣਾ ਵੀ ਜਾਣਦਾ ਹੈ। ਗੁਰੂ ਬਖਸ਼ਿਸ਼ ਕਰਦਾ ਤੇ ਗੁਰੂ ਖੋਹਣਾ ਵੀ ਜਾਣਦਾ। ਜਦੋਂ ਸਾਵਣ ਮੱਲ ਜੀ ਨਾ ਆਏ, ਕਈ ਦਿਨ ਬੀਤ ਗਏ, ਮਨ ਚੋਰ ਹੋ ਗਿਆ, ਹੰਕਾਰੀ ਹੋ ਗਿਆ, ਆਪੇ ਗੁਰੂ ਬਣ ਕੇ ਬਹਿ ਗਿਆ ਵੀ ਮੈਂ ਹੀ ਗੁਰੂ ਹਾਂ। ਹਰੀਪੁਰ ਦੇ ਲੋਕ, ਪਹਾੜੀ ਲੋਕ ਸਾਵਣ ਮੱਲ ਨੂੰ ਗੁਰੂ ਸਮਝ ਕੇ ਪੂਜਾ ਕਰੀ ਜਾਂਦੇ ਹੈ। ਕਰਾਮਾਤ ਤੇ ਗੁਰੂ ਨਾਨਕ ਦੇ ਘਰ ਦੇ ਰੁਮਾਲ ਦੀ ਹੈ, ਗੁਰੂ ਅਮਰਦਾਸ ਮਹਾਰਾਜ ਦੀ ਹੈ। ਜਦੋਂ ਸਾਵਣ ਮੱਲ ਨਾ ਆਇਆ ਤੇ ਪਾਤਸ਼ਾਹ ਗੁਰੂ ਅਮਰਦਾਸ ਮਹਾਰਾਜ ਨੂੰ ਪਤਾ ਲੱਗ ਗਿਆ ਵੀ ਸਾਵਣ ਮੱਲ ਹੁਣ ਨਹੀਂ ਆਉਂਦਾ, ਹੰਕਾਰ ਕਰ ਬੈਠਾ। ਤੇ ਗੁਰੂ ਅਮਰਦਾਸ ਮਹਾਰਾਜ ਨੇ ਚੌਂਕੜਾ ਲਾਇਆ ਤੇ ਆਪਣੀ ਸ਼ਕਤੀ ਨੂੰ ਵਾਪਸ ਬੁਲਾਇਆ, ਕਿਹਾ ਜਿਹੜਾ ਰੁਮਾਲ ਅਸੀਂ ਸਾਵਣ ਮੱਲ ਨੂੰ ਦਿੱਤਾ ਹੈ, ਗੁਰੂ ਨਾਨਕ ਦੀ ਨਜ਼ਰ, ਗੁਰੂ ਨਾਨਕ ਦੀ ਬਖਸ਼ਿਸ਼, ਉਹ ਸਾਨੂੰ ਥੋੜੇ ਸਮੇਂ ਦੇ ਵਿੱਚ ਸਾਡੇ ਕੋਲ ਚਾਹੀਦੀ ਹੈ। ਸਾਵਣ ਮੱਲ ਜੀ ਬੈਠੇ ਨੇ, ਜੇਬ ਚੋਂ ਰੁਮਾਲ ਨਿਕਲਿਆ, ਗੁਰੂ ਅਮਰਦਾਸ ਮਹਾਰਾਜ ਕੋਲ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਪਹੁੰਚ ਗਿਆ। ਕੋਈ ਦੁਖੀਆ ਸਾਵਣ ਮੱਲ ਕੋਲੇ ਆਇਆ, ਪਰ ਸਾਵਣ ਮੱਲ ਕੋਲੇ ਹੁਣ ਕੋਈ ਸ਼ਕਤੀ ਨਹੀਂ ਆ, ਕੋਈ ਰੁਮਾਲ ਨਹੀਂ ਆ। ਉਹ ਦੇਖਦਾ ਹੱਥ ਪੈਰ ਮਾਰਦਾ ਵੀ ਰੁਮਾਲ ਕਿੱਥੇ ਗਿਆ। ਫਿਰ ਮਨ ਨੇ ਕਿਹਾ, ਭਲਿਆ, ਜਿਹਦਾ ਰੁਮਾਲ ਸੀ ਉਹ ਲੈ ਗਿਆ, ਜਿਹਦੀ ਸ਼ਕਤੀ ਸੀ ਨਾ ਉਹਨੇ ਲੈ ਲਈ ਆ, ਉਹਨੇ ਵਾਪਸ ਕਰ ਲਈ ਆ।
ਇਹ ਨਾ ਹੋਵੇ ਲੋਕਾਂ ਨੂੰ ਪਤਾ ਲੱਗ ਜਾਏ, ਤੇਰੀ ਨਿਰਾਦਰੀ ਹੋਣੀ ਹੈ, ਲੋਕ ਤੈਨੂੰ ਟਿੱਚ ਸਮਝਣਗੇ। ਆਪਣੀ ਬਦਨਾਮੀ ਤੋਂ ਪਹਿਲਾਂ ਪਹਿਲਾਂ ਗੋਇੰਦਵਾਲ ਸਾਹਿਬ ਪਹੁੰਚ ਕੇ ਗੁਰੂ ਅਮਰਦਾਸ ਮਹਾਰਾਜ ਤੋਂ ਮਾਫੀ ਮੰਗ ਲੈ। ਸਾਵਣ ਮੱਲ ਆਪਣੀ ਬਦਨਾਮੀ ਤੋਂ ਡਰਦਾ ਗੋਇੰਦਵਾਲ ਸਾਹਿਬ ਪਹੁੰਚ ਗਿਆ। ਦੀਵਾਨ ਸਜਿਆ ਹੋਇਆ, ਗੋਡਣੀਆਂ ਭਾਰ ਗੁਰੂ ਅਮਰਦਾਸ ਮਹਾਰਾਜ ਨੂੰ ਕਹਿੰਦਾ, ਪਾਤਸ਼ਾਹ, ਮੈਨੂੰ ਬਖਸ਼ ਲਓ, ਮੈਂ ਆਪੇ ਗੁਰੂ ਬਣ ਕੇ ਬਹਿ ਗਿਆ ਸੀ, ਮੈਨੂੰ ਮਾਫ ਕਰ ਦਿਓ। ਮੈਂ ਹੰਕਾਰ ਕਰ ਬੈਠਾ ਸੀ, ਰੁਮਾਲ ਤੁਹਾਡਾ, ਸ਼ਕਤੀ ਤੁਹਾਡੀ, ਨਾਮ ਮੇਰਾ ਹੋ ਰਿਹਾ ਸੀ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਕੋਈ ਗੱਲ ਨਹੀਂ ਸਾਵਣ ਮੱਲ, ਤੂੰ ਸਿੱਖੀ ਦਾ ਪ੍ਰਚਾਰ ਬਹੁਤ ਕੀਤਾ ਹੈ, ਤੂੰ ਸੇਵਾ ਵੀ ਕੀਤੀ ਹੈ, ਇਸ ਸੇਵਾ ਨੇ ਤੈਨੂੰ ਅੱਜ ਬਚਾ ਲਿਆ ਮਾਰ ਤੋਂ, ਇਸ ਸੇਵਾ ਨੇ ਤੈਨੂੰ ਜਮਾਂ ਦੀ ਮਾਰ ਤੋਂ ਬਚਾ ਲਿਆ, ਜਾ ਤੈਨੂੰ ਬਖਸ਼ ਦਿੱਤਾ ਤੇ ਸਿੱਖੀ ਦਾ ਪ੍ਰਚਾਰ ਰੱਜ ਕੇ ਕਰ। ਆਖੋ ਸਤਨਾਮ ਸ਼੍ਰੀ। ਇਹ ਗੁਰੂ ਦੀ ਬਖਸ਼ਿਸ਼ ਹੈ, ਗੁਰੂ ਦੀ ਰਹਿਮਤ ਹੈ ਵੀ ਪਾਤਸ਼ਾਹ ਜੀ ਵੱਡਿਆਂ ਵੱਡਿਆਂ।